ਡੀਅਰ ਸਟੂਡੈਂਟਸ, ਅੱਜ ਆਪਾਂ ਕਰਾਂਗੇ ਪੰਜਾਬੀ ਦਾ ਚੈਪਟਰ ਨੰਬਰ 8, ਬਾਂਦਰ ਬਾਂਦਰੀ ਦਾ ਤਮਾਸ਼ਾ। Class 3 ਦੀ ਬੁੱਕ ਹੈ ਪੰਜਾਬੀ ਦੀ। ਮਦਾਰੀ ਨੇ ਗਲੀ ਵਿੱਚ ਆ ਕੇ ਡੁਗ-ਡੁਗੀ ਵਜਾਈ। ਡੁਗ-ਡੁਗੀ ਦੀ ਆਵਾਜ਼ ਸੁਣ ਕੇ ਬਹੁਤ ਸਾਰੇ ਬੱਚੇ ਦੌੜੇ ਦੌੜੇ ਆਏ। ਮਦਾਰੀ ਨੇ ਗਲੀ ਦੇ ਇੱਕ ਚੌਂਕ ਵਿੱਚ ਆਪਣੀ ਚਾਦਰ ਜਿਹੀ ਵਿਛਾਈ ਤੇ ਮਜਮਾ ਲਾ ਕੇ ਬੈਠ ਗਿਆ। ਬੱਚੇ ਉਸ ਦੇ ਆਲੇ ਦੁਆਲੇ ਬੈਠ ਗਏ। ਠੀਕ ਹੈ। ਮਦਾਰੀ ਉੱਠਿਆ ਤੇ ਬੰਸਰੀ ਤੇ ਤਾਨਾਂ ਸੁਣਾਉਣ ਲੱਗਾ। ਨਾਲ ਨਾਲ ਉਹ ਡੁਗਡੁਗੀ ਵਜਾ ਰਿਹਾ ਸੀ। ਉਸ ਦੇ ਨਾਲ ਇੱਕ ਬਾਂਦਰ ਬਾਂਦਰੀ ਦਾ ਜੋੜਾ ਵੀ ਸੀ। ਬੱਚੇ ਉਹਨਾਂ ਨੂੰ ਦੇਖ ਕੇ ਖੁਸ਼ ਹੋ ਰਹੇ ਸਨ। ਬਾਂਦਰ ਬਾਂਦਰੀ ਵੀ ਬੱਚਿਆਂ ਨੂੰ ਦੇਖ ਕੇ ਖੁਸ਼ ਹੋ ਰਹੇ ਸਨ। ਥੋੜ੍ਹੀ ਦੇਰ ਬਾਅਦ ਮਦਾਰੀ ਇੱਕ ਜਗ੍ਹਾ ਤੇ ਬੈਠ ਗਿਆ। ਉਹ ਬਾਂਦਰ ਨੂੰ ਆਵਾਜ਼ ਦੇ ਕੇ ਕਹਿਣ ਲੱਗਾ, "ਵੀਰੂ, ਖੇਡ ਸ਼ੁਰੂ ਕਰੀਏ?" ਵੀਰੂ ਸਿੱਧਾ ਜਿਹਾ ਹੋ ਕੇ ਬੈਠ ਗਿਆ। ਮਦਾਰੀ ਉਸ ਨੂੰ ਪੁੱਛਣ ਲੱਗਾ, "ਜੇ ਤੈਨੂੰ ਪੜ੍ਹਨੇ ਪਾ ਦਈਏ, ਪੜ੍ਹੇਂਗਾ?" ਬਾਂਦਰ ਖੀ-ਖੀ ਕਰਕੇ ਹੱਸਣ ਲੱਗਾ। ਮਦਾਰੀ ਨੇ ਫਿਰ ਉਸ ਨੂੰ ਪੁੱਛਿਆ, "ਵੀਰੂ, ਪੜ੍ਹ ਲਿਖ ਕੇ ਕੀ ਬਣੇਂਗਾ? ਚਪੜਾਸੀ ਬਣੇਂਗਾ?" ਵੀਰੂ ਨੇ ਮੂੰਹ ਭੈੜਾ ਜਿਹਾ ਕਰਕੇ ਨਾਂਹ ਵਿੱਚ ਸਿਰ ਹਿਲਾ ਦਿੱਤਾ। "ਅੱਛਾ ਦੱਸ, ਕਲਰਕ ਬਣੇਂਗਾ?" ਵੀਰੂ ਨੇ ਇਸ ਵਾਰ ਵੀ ਨਾਂਹ ਵਿੱਚ ਹੀ ਸਿਰ ਹਿਲਾਇਆ। "ਡਾਕਟਰ ਬਣੇਂਗਾ?" ਡਾਕਟਰ ਬਣਨ ਬਾਰੇ ਸੁਣ ਕੇ ਵੀਰੂ ਖੁਸ਼ ਹੋ ਗਿਆ ਤੇ ਹਾਂ ਵਿੱਚ ਸਿਰ ਹਿਲਾਉਣ ਲੱਗਾ। ਉਹ ਜਿਵੇਂ ਡਾਕਟਰ ਟੀਕਾ ਲਾਉਂਦੇ ਹਨ, ਉਸ ਤਰ੍ਹਾਂ ਦੀਆਂ ਹਰਕਤਾਂ ਕਰਨ ਲੱਗਾ। ਬੱਚੇ ਉਸ ਦੀ ਅਜਿਹੀ ਹਰਕਤ ਦੇਖ ਕੇ ਖਿੜਖੜਾ ਕੇ ਹੱਸੇ। ਮਦਾਰੀ ਫਿਰ ਬੋਲਿਆ, "ਵੀਰੂ, ਤੇਰੀ ਪੜ੍ਹਾਈ ਤਾਂ ਪੂਰੀ ਹੋ ਗਈ, ਹੁਣ ਤੇਰਾ ਵਿਆਹ ਕਰ ਦਈਏ।" ਵਿਆਹ ਦਾ ਨਾਂ ਸੁਣ ਕੇ ਵੀਰੂ ਦੀਆਂ ਤਾਂ ਵਾਛਾਂ ਖਿਲ ਗਈਆਂ। ਮਦਾਰੀ ਨੇ ਬਾਂਦਰੀ ਨੂੰ ਬਸੰਤੀ ਕਹਿ ਕੇ ਬੁਲਾਇਆ। ਉਹ ਵੀਰੂ ਦੇ ਨਾਲ ਆ ਕੇ ਬੈਠ ਗਈ, ਪਰ ਉਹ ਉਸ ਨਾਲ ਬੈਠ ਕੇ ਨੱਕ ਬੁੱਲ੍ਹ ਵੱਟਣ ਲੱਗੀ। ਮਦਾਰੀ ਬਸੰਤੀ ਨੂੰ ਨੱਕ ਬੁੱਲ੍ਹ ਵੱਟਦੀ ਨੂੰ ਵੇਖ ਕੇ ਪੁੱਛਣ ਲੱਗਾ, "ਤੈਨੂੰ ਵੀਰੂ ਪਸੰਦ ਨਹੀਂ ਹੈ?" ਬਸੰਤੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। "ਕਿਉਂ, ਕੀ ਗੱਲ, ਵੀਰੂ ਗੰਦਾ ਰਹਿੰਦਾ ਹੈ, ਇਸ ਕਰਕੇ?" ਬਸੰਤੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। "ਜੇ ਵੀਰੂ ਸਾਫ਼ ਰਹਿਣਾ ਮੰਨ ਜਾਵੇ ਤਾਂ ਫਿਰ ਵਿਆਹ ਕਰੇਂਗੀ?" ਬਸੰਤੀ ਖੁਸ਼ ਹੋ ਗਈ। ਹੁਣ ਵੀਰੂ ਅੱਗੇ ਅੱਗੇ ਤੇ ਬਸੰਤੀ ਪਿੱਛੇ ਪਿੱਛੇ ਚੱਲਣ ਲੱਗੀ। ਦੋਵਾਂ ਦਾ ਵਿਆਹ ਹੁੰਦਾ ਦੇਖ ਕੇ ਬੱਚੇ ਬਹੁਤ ਖੁਸ਼ ਹੋਏ। ਅੰਤ ਵਿੱਚ ਮਦਾਰੀ ਨੇ ਇੱਕ ਪੱਲੀ ਜਿਹੀ ਵਿਛਾ ਦਿੱਤੀ ਤੇ ਕਿਹਾ, "ਬੱਚਿਓ, ਜਾਓ ਹੁਣ ਪੈਸੇ ਲੈ ਆਓ।"
ਬੱਚੇ ਮਦਾਰੀ ਦੀ ਪੱਲੀ ਤੇ ਪੈਸੇ ਸੁੱਟਣ ਲੱਗੇ। ਮਦਾਰੀ ਨੇ ਪੈਸੇ ਇਕੱਠੇ ਕੀਤੇ ਤੇ ਅਗਲੇ ਮੁਹੱਲੇ ਨੂੰ ਚੱਲ ਪਿਆ। ਔਖੇ ਸ਼ਬਦਾਂ ਦੇ ਅਰਥ: ਮਜਮਾ, ਇਕੱਠ। ਖਿੜਖੜਾ ਕੇ ਹੱਸੇ, ਜ਼ੋਰ ਨਾਲ ਹੱਸੇ। ਨੱਕ ਬੁੱਲ੍ਹ ਵੱਟਣਾ, ਨਫ਼ਰਤ ਕਰਨੀ। ਤਾਨਾਂ ਤਾਨਾਂ, ਤਰਜ਼ਾਂ। ਵਾਸ਼ਾਂ ਖਿਲ ਜਾਣਾ, ਬਹੁਤ ਖੁਸ਼ ਹੋ ਜਾਣਾ। ਪੱਲੀ, ਚਾਦਰ।